ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ T V ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਜਿਵੇਂ ਜਿਵੇਂ ਬਸੰਤ ਪੰਚਮੀ ਦਾ ਤਿਉਹਾਰ ਨਜ਼ਦੀਕ ਆ ਰਿਹਾ ਹੈ, ਉਵੇਂ ਹੀ ਪਤੰਗ ਅਤੇ ਡੋਰ ਦਾ ਬਾਜ਼ਾਰ ਗਰਮ ਹੁੰਦਾ ਜਾ ਰਿਹਾ ਹੈ ਅਤੇ ਲੋਕਾਂ ਵੱਲੋਂ ਹੁਣ ਬਸੰਤ ਪੰਚਮੀ ਨੂੰ ਲੈ ਕੇ ਪਤੰਗਾਂ ਅਤੇ ਡੋਰ ਦੀ ਖਰੀਦਦਾਰੀ ਸ਼ੁਰੂ ਕਰ ਦਿੱਤੀ ਹੈ ਅਤੇ ਸ਼ਹਿਰ ਦੇ ਵਿੱਚ ਪਤੰਗਾਂ ਅਤੇ ਡੋਰ ਦੀਆਂ ਦੁਕਾਨਾਂ ਦੇ ਉੱਪਰ ਗ੍ਰਾਹਕਾਂ ਦੀ ਭੀੜ ਦੇਖੀ ਜਾ ਸਕਦੀ ਹੈ। ਦੱਸ ਦਈਏ ਕਿ ਇਸ ਵਾਰ ਪਾਂਡਾ ਅਤੇ ਬਰੇਲੀ ਡੋਰ ਦਾ ਕਰੇਜ਼ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਅਤੇ ਲੋਕਾਂ ਵੱਲੋਂ ਬਰੇਲੀ ਅਤੇ ਪਾਂਡਾ ਡੋਰ ਦੀ ਖਰੀਦਦਾਰੀ ਕੀਤੀ ਜਾ ਰਹੀ ਹੈ ਅਤੇ ਚਾਈਨਾ ਡੋਰ ਨੂੰ ਖਰੀਦਣ ਤੋਂ ਗੁਰੇਜ਼ ਕੀਤਾ ਜਾ ਰਿਹਾ ਹੈ। ਹਾਲਾਂਕਿ ਇਹ ਡੋਰ 'ਤੇ ਪਾਬੰਦੀ ਲਗਾਈ ਗਈ ਹੈ ਅਤੇ ਬਾਜ਼ਾਰ ਦੇ ਵਿੱਚ ਇਹ ਡੋਰ ਉਪਲਬਧ ਨਹੀਂ ਹੈ, ਜਿਸ ਦੇ ਚੱਲਦੇ ਪੁਲਿਸ ਵੱਲੋਂ ਵੀ ਸੁਰੱਖਿਆ ਦੇ ਮੱਦੇਨਜ਼ਰ ਕੜੇ ਇੰਤਜ਼ਾਮ ਕੀਤੇ ਗਏ ਨੇ ਅਤੇ ਸਮੇਂ-ਸਮੇਂ 'ਤੇ ਪਤੰਗਾਂ ਦੀਆਂ ਦੁਕਾਨਾਂ ਦੇ ਉੱਪਰ ਇਸ ਨੂੰ ਲੈ ਕੇ ਜਾਂਚ ਅਤੇ ਚੈਕਿੰਗ ਆਦਿ ਕੀਤੀ ਜਾ ਰਹੀ ਹੈ। ਉੱਥੇ ਜੇਕਰ ਕਰੇਜ਼ ਦੀ ਗੱਲ ਕਰੀਏ ਤਾਂ ਇਸ ਵਾਰ ਸਿੱਧੂ ਮੂਸੇ ਵਾਲਾ ਦੇ ਪਤੰਗਾਂ ਦਾ ਕਰੇਜ਼ ਲੋਕਾਂ ਦੇ ਉੱਪਰ ਸਿਰ ਚੜ੍ਹ ਕੇ ਬੋਲ ਰਿਹਾ ਅਤੇ ਲੋਕਾਂ ਵੱਲੋਂ ਸਿੱਧੂ ਮੂਸੇ ਵਾਲਾ ਅਤੇ ਹੋਰ ਵੀ ਕਈ ਕਲਾਕਾਰਾਂ ਦੀਆਂ ਪਤੰਗਾਂ ਦੀ ਖਰੀਦਦਾਰੀ ਕੀਤੀ ਜਾ ਰਹੀ ਹੈ। ਦੇਖਦੇ ਹਾਂ ਪੂਰੀ ਗੱਲਬਾਤ ਇਸ ਰਿਪੋਰਟ ਦੇ ਵਿੱਚ।
ਮੇਰਾ ਦਰਸ਼ਨ ਕੁਮਾਰ ਨਾਂ ਹੈ ਜੀ। ਇਹ ਮੰਗਾ ਪਤੰਗ ਹਾਊਸ 'ਤੇ ਮੈਂ ਪਤੰਗ ਲੈਣ ਆਇਆ, ਡੋਰ ਲੈਣ ਆਇਆ।
ਖਰੀਦਦਾਰੀ। ਅੱਛਾ ਜੀ। ਹੂੰ।
ਅਸੀਂ ਚਾਈਨਾ ਡੋਰ ਦੇ ਬਹੁਤ ਵਿਰੁੱਧ ਹੈ।
ਅੱਛਾ ਜੀ।
ਚਾਈਨਾ ਡੋਰ ਵਿਕਣੀ ਨਹੀਂ ਚਾਹੀਦੀ ਸ਼ਹਿਰ 'ਚ।
ਹੂੰ।
ਇਹ ਤੋਂ ਅਵਾਇਡ ਕਰੋ, ਆਮ ਡੋਰ ਯੂਜ ਕਰੋ, ਸ਼ਹਿਰ ਵਾਸੀਆਂ ਨੂੰ ਜਿਹਦਾ ਫਾਇਦਾ ਹੋਵੇ, ਹਰ ਇੱਕ ਬੰਦੇ ਨੂੰ ਫਾਇਦਾ ਹੋਵੇ।
ਜੀ। ਕਿਉਂਕਿ ਆਪਾਂ ਦੇਖਦੇ ਅਕਸਰ ਦੇਖਦੇ ਹਾਂ ਆਪਾਂ, ਚਾਈਨਾ ਡੋਰ ਜਿਹੜੀ ਖਤਰਨਾਕ ਹੁੰਦੀ ਹੈ, ਅ, ਜ- ਆ- ਇਨਸਾਨ ਦੇ ਨਾਲ ਨਾਲ ਜ- ਪੰਛੀਆਂ ਨੂੰ ਵੀ ਨੁਕਸਾਨ ਕਰਦੀ ਹੈ।
ਉਹ ਉਹਦਾ ਸਾਨੂੰ ਹੀ ਨੁਕਸਾਨ ਹੈ, ਸਾਡੇ ਵਾਤਾਵਰਨ ਦਾ ਨੁਕਸਾਨ ਹੈ, ਹਰ ਇੱਕ ਚੀਜ਼ ਦਾ ਨੁਕਸਾਨ ਹੈ ਸਰ।
ਜੀ। ਹੂੰ। ਤੁਸੀਂ ਹੁਣ ਕਿਹੜੀ ਖਰੀਦੀ ਹੈ ਡੋਰ?
ਹਾਂ, ਅਸੀਂ ਆਮ ਪਾਂਡਾ ਡੋਰ ਲਿੱਤੀ ਹੈ ਜੀ, ਬਸ ਇਹਦੇ ਸਹਾਰੇ ਅਸੀਂ ਪਤੰਗ ਚਲਾਉਂਦੇ ਹਾਂ।
ਜੀ। ਕੀ ਕਹਿਣਾ ਚਾਹੋਗੇ?
ਅਸੀਂ ਬੱਚਿਆਂ ਨੂੰ ਵੀ ਇਹੀ ਗਿਆਨ ਦਿੰਦੇ ਹਾਂ, ਸ਼ਹਿਰ ਵਾਸੀਆਂ ਨੂੰ ਇਹੀ ਦਿੰਦੇ ਹਾਂ ਵੀ ਆਪਦਾ ਪਾਂਡਾ ਡੋਰ ਤੋਂ ਪਰਹੇਜ਼ ਕਰੋ, ਇਸ ਤੋਂ ਚਾਈਨਾ ਡੋਰ ਤੋਂ ਪਰਹੇਜ਼ ਕਰੋ, ਪਾਂਡਾ ਡੋਰ ਯੂਜ ਕਰੋ।
ਹੂੰ।
ਮੇਰਾ ਨਾਮ ਮੋਨੂ ਹੈ ਜੀ। ਮੈਂ ਖੁਦ ਪਤੰਗ ਤਿਆਰ ਕਰਦਾ ਜੀ। ਇਹ ਅੱਠ ਫੁੱਟੇ, ਦਸ ਫੁੱਟੇ, ਛੇ ਫੁੱਟੇ ਜੀ।
ਅੱਛਾ। ਅੱਛਾ।
ਕਿਹੜਾ ਪਤੰਗ ਕਹੋਗੇ, ਮੈਂ ਉਹੀ ਉਹੀ ਪਤੰਗ ਤਿਆਰ ਕਰ ਦਿੰਦਾ ਜੀ।
ਇਸ ਵਾਰ ਕਿਹਦੀ ਡਿਮਾਂਡ ਵੱਧ ਆ ਰਹੀ ਹੈ, ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਬਹੁਤ ਵੱਡੇ ਵੱਡੇ?
ਇਸ ਟਾਈਮ ਤਾਂ ਜੀ ਵੱਡੇ ਵੱਡੇ ਪਤੰਗਾਂ ਦੀ ਡਿਮਾਂਡ ਬਹੁਤ ਜ਼ਿਆਦਾ ਆ ਰਹੀ ਹੈ ਜੀ।
ਜਿਸ ਤਰ੍ਹਾਂ ਆਪਾਂ ਦੇਖੀਏ ਸਿੱਧੂ ਮੂਸੇ ਵਾਲਾ, ਤੁਸੀਂ ਅ, ਪਤੰਗ ਤਿਆਰ ਕੀਤਾ ਹੋਇਆ ਹੈ, ਵਿਕ ਰਿਹਾ ਜੀ ਇਸ ਤਰ੍ਹਾਂ ਮੰਗ ਰਹੇ ਲੋਕ?
ਹਾਂਜੀ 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 ਬਹੁਤ ਵਿਕ ਰਿਹਾ ਜੀ।
ਅੱਛਾ।
ਹਾਂਜੀ ਹਾਂਜੀ।
ਤੇ
ਕਿੰਨਾ ਟਾਈਮ ਤੋਂ ਕੰਮ ਕਰ ਰਹੇ ਹੋ ਜੀ?
ਮੈਨੂੰ ਪੰਦਰਾਂ ਸਾਲ ਹੋ ਗਏ ਜੀ ਬਣਾਉਂਦੇ ਨੂੰ ਪਤੰਗ ਜੀ।
ਕਿੰਨਾ ਕੁ ਜਿਹੜਾ ਬਦਲਾਅ ਇਸ ਵਾਰ ਦੇਖਣ ਨੂੰ ਮਿਲ ਰਿਹਾ ਬਸੰਤ ਦੀ ਜੇਕਰ ਗੱਲ ਕਿ ਮੰਗ ਰਹੇ ਆ ਲੋਕ ਡਿਮਾਂਡ?
ਬਦਲਾਅ ਤਾਂ ਬਹੁਤ ਜ਼ਿਆਦਾ ਹੈ ਜੀ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ ਮੰਗ ਰਹੇ, ਵੱਡੇ ਤੋਂ ਵੱਡਾ ਪਤੰਗ ਮੰਗ ਰਹੇ ਆ ਜੀ।
ਕੀ
ਅੱਛਾ। ਰੇਟ ਰੂਟ ਦੀ ਗੱਲ ਕਰੀਏ ਤਾਂ ਪਹਿਲਾਂ ਤੇ ਹੁਣ?
ਰੇਟ ਤਿੰਨ ਸੌ ਰੁਪਏ ਤੋਂ ਸਟਾਰਟਿੰਗ ਹੈ ਜੀ ਵੱਡਾ ਪਤੰਗ ਅਤੇ ਪੰਦਰਾਂ ਸੌ ਰੁਪਏ ਤੱਕ ਪਿਆ ਜੀ ਪਤੰਗ ਜੀ ਸਾਡੇ ਕੋਲ।
ਅੱਛਾ। ਤਿੰਨ ਸੌ ਤੋਂ ਪੰਦਰਾਂ ਸੌ ਤੱਕ ਦੇ ਪਤੰਗ ਪਏ ਆ।
ਹਾਂਜੀ ਹਾਂਜੀ।
ਪੰਦਰਾਂ ਸੌ ਚ ਐਸੀ ਕੀ ਮਤਲਬ ਪਤੰਗ ਦੇ ਵਿੱਚ ਖਾਸ?
ਪੰਦਰਾਂ ਸੌ ਰੁਪਏ ਦੇ ਵਿੱਚ ਹੀ ਪੰਦਰਾਂ ਪੰਦਰਾਂ ਫੁੱਟਾ ਪਤੰਗ ਤਿਆਰ ਕਰਕੇ ਦਿੰਦੇ ਹਾਂ ਜੀ।
ਅੱਛਾ।
ਹਾਂਜੀ।
ਅਸੀਂ ਪੰਜਾਹ ਸਾਲ ਤੋਂ ਇਹ ਕੰਮ ਕਰ ਰਹੇ ਜੀ। ਆਹ ਦੋ ਚਾਰ ਸਾਲਾਂ ਤੋਂ ਇੰਨਾ ਬੁਰਾ ਹਾਲ ਕ ਹੋ ਗਿਆ, ਲੋਕਾਂ ਦਾ ਸ਼ੌਂਕ ਖਤਮ ਕਰਤਾ ਚਾਈਨਾ ਡੋਰ ਨੇ ਜੀ।
ਹੂੰ। ਅੱਛਾ।
ਇਸ ਸਾਲ ਬਹੁਤ ਸਖਤਾਈ, ਅਸੀਂ ਕਹਿੰਦੇ ਹਾਂ ਪ੍ਰਸ਼ਾਸਨ ਹੋਰ ਸਖਤਾਈ ਕਰੇ, ਜੇ ਕੋਈ ਮਾੜਾ ਮੋਟਾ ਵੇਚਦਾ ਤਾਂ ਉਹਦੇ ਖਿਲਾਫ ਕਾਰਵਾਈ ਕਰੇ।
ਲੋਕਾਂ ਦਾ ਇੰਟਰਸਟ ਬਣਿਆ ਇਸ ਸਾਲ ਵੀ ਲੋਕਾਂ ਨੂੰ ਮਿਲ ਨਹੀਂ ਰਹੀ ਪਤੰਗ, ਚੰਗੀ ਵਧੀਆ ਖਰੀਦਦਾਰੀ ਕਰ ਰਿਹਾ ਪਾਂਡਾ ਡੋਰ ਦੀ, ਬਰੇਲੀ ਡੋਰ ਦੀ ਜੀ।
ਹੂੰ ਕਿਉਂਕਿ ਚਾਈਨਾ ਡੋਰ ਦੇ ਨਾਲ ਤੁਹਾਡਾ ਜਿਹੜਾ ਕਾਰੋਬਾਰ ਕਿੰਨਾ ਕੁ ਪ੍ਰਭਾਵਿਤ ਹੋਇਆ?
ਲੋਕ ਖੁਸ਼ੀ ਨਾਲ ਪਤੰਗ ਡੋਰ ਲੈ ਰਹੇ ਆ। ਬਹੁਤ ਫਰਕ ਪੈ ਗਿਆ ਸੀ ਜੀ, ਲੋਕਾਂ ਦਾ ਸ਼ੌਂਕ ਹੀ ਖਤਮ ਹੋ ਗਿਆ ਸੀ, ਦੁਕਾਨਦਾਰੀ ਖਤਮ ਹੋ ਗਈ ਸੀ ਜੀ।
ਜੀ। ਹੂੰ
ਪੰਜਾਹ ਪੈਸੇ ਕੰਮ ਰਹਿ ਗਿਆ ਸੀ ਅੱਗੇ ਨਾਲ।
ਹੁਣ ਜਿਸ ਤਰ੍ਹਾਂ ਪਾਬੰਦੀ ਲਗਾਈ ਗਈ ਹੈ ਚਾਈਨਾ ਡੋਰ ਤੇ, ਤੇ ਹੁਣ ਪਾਂਡਾ ਡੋਰ ਤੇ ਤੁਹਾਨੂੰ ਮਤਲਬ ਕਿ ਕਿਵੇਂ ਅਹ, ਖਰੀਦਦਾਰੀ ਲੋਕ ਕਰ ਰਹੇ?
ਬਹੁਤ ਵਧੀਆ ਰਿਸਪੋਂਸ ਮਿਲ ਰਿਹਾ ਜੀ, ਲੋਕ ਖੁਸ਼ੀ ਨਾਲ ਲੈ ਕੇ ਜਾ ਰਿਹਾ। ਮੈਂ ਕਹਿੰਦਾ ਲੋਕ ਦਿਲ ਨਾਲ ਐਂ ਖਰੀਦ ਰਿਹਾ ਵੀ ਮੈਂ ਕਹਿੰਦਾ।
ਕਿਹੜੀ ਕਿਹੜੀ ਕੋਈ ਖਾਸ ਪਤੰਗ ਇਸ ਵਾਰ ਆਈ ਹੋਵੇ ਜਿਹਦਾ ਕਰੇਜ਼ ਜ਼ਿਆਦਾ ਦੇਖ?
ਪਤੰਗ ਜੀ ਅੱਜ ਕੱਲ੍ਹ ਬ ਬਹੁਤ ਵਧੀਆ ਪਤੰਗਾਂ ਆਈਆਂ ਹੋਈਆਂ ਪਾਕਿਸਤਾਨੀ ਕਾਈਟ 'ਚ।
ਹੂੰ
ਬਹੁਤ ਵਧੀਆ ਪਤੰਗ ਆਏ, ਵੱਡੇ ਕਾਈਟ ਆਏ ਹੋਏ ਆ ਜੀ।
ਜੀ।
ਜਵਾਕ ਵਧੀਆ ਖਰੀਦ ਰਿਹਾ ਇਸ ਟਾਈਮ।
ਮਤਲਬ ਲੋਕਾਂ ਦੇ ਗਲਾਂ ਦੇ ਵਿੱਚ, ਬੱਚਿਆਂ ਦੇ ਕੋਈ ਵੀ ਨੁਕਸਾਨ, ਮਤਲਬ ਕੋਈ ਵੀ ਕਿਸ ਕਿਸੇ ਵੀ ਤਰ੍ਹਾਂ ਦੀ ਮਿਸਹੈਪਨਿੰਗ ਹੋ ਸਕਦੀ ਹੈ। ਪੰਛੀ ਆਜ਼ਾਦ ਨਹੀਂ ਘੁੰਮ ਸਕਦੇ ਜਿੰਨੀ ਡੋਰ, ਮਤਲਬ ਬਸੰਤ ਪੰਚਮੀ ਦੇ ਨੇੜੇ ਤੇੜੇ ਜਿਹੜੇ ਸਾਡੇ ਪੰਛੀ ਜਿਹੜੇ ਹਵਾ ਦੇ ਵਿੱਚ ਜਿਨ੍ਹਾਂ ਨੇ ਮਤਲਬ ਆਸਮਾਨ ਦੀ ਸੈਰ ਕਰਨੀ, ਉਹ ਕਰ ਨਹੀਂ ਸਕਦੇ। ਕਿਸੇ ਟਾਈਮ ਵੀ ਕਿਸੇ ਦੀ ਜਾਨ ਜਾ ਸਕਦੀ ਹੈ। ਬਹੁਤ ਵਧੀਆ ਉਪਰਾਲਾ ਹੈ ਚਾਈਨਾ ਡੋਰ ਹੈ ਜਿਹੜੀ ਇਹ। ਵੈਸੇ ਮੋਸਟਲੀ ਸਾਡੀ ਪੰਜਾਬ ਪੁਲਿਸ ਦਾ ਮੈਂ thanks ਕਰਨਾ ਚਾਹੁੰਦਾ, ਐਸ ਐਸ ਪੀ ਸਾਹਿਬ ਦਾ, ਜਿਨ੍ਹਾਂ ਨੇ ਇਹਦੇ ਉੱਤੇ ਠੱਲ ਪਾਈ ਹੈ। ਤਕਰੀਬਨ ਤਕਰੀਬਨ ਮੈਨੂੰ ਲੱਗਦਾ ਵੀ ਨੱਬੇ ਪਰਸੈਂਟ ਜਿਹੜੀ ਚਾਈਨਾ ਡੋਰ ਦੇ ਉੱਤੇ ਠੱਲ ਪੈ ਚੁੱਕੀ ਹੈ, ਪਰ ਦਸ ਪਰਸੈਂਟ ਕੁਛ ਨਾ ਕੁਛ ਐਸੇ ਘਟੀਆ ਲੋਕ ਹੈਗੇ ਆ ਜਿਹੜੇ ਕਿ ਲੁਕ ਛਿਪ ਕੇ ਵੇਚ ਰਹੇ ਆ। ਔਰ ਸਾਨੂੰ ਇਹ ਵੀ ਪਤਾ ਲੱਗਿਆ ਵੀ ਜਿਹੜੇ ਘਟੀਆ ਲੋਕ ਚੰਦ ਰੁਪਈਆਂ ਲਈ ਇਹ ਚਾਈਨਾ ਡੋਰ ਹੈ ਜਿਹੜੀ ਇਹ ਬਲੈਕ ਦੇ ਵਿੱਚ ਵੇਚ ਰਹੇ ਆ, ਜਿਹੜਾ ਕਿ ਚਾਰ ਤਿੰਨ ਤਿੰਨ ਸੌ ਰੁਪਏ ਵਾਲਾ ਗੱਟੂ ਇਹ ਅੱਠ ਅੱਠ ਸੌ ਰੁਪਏ ਦਾ ਵੀ ਦੇ ਰਹੇ ਆ। ਮਤਲਬ ਸੁਣਨ ਦੇ ਵਿੱਚ ਆਇਆ ਜੋ ਮਤਲਬ ਬੱਚੇ ਦੱਸ ਰਹੇ ਆ। ਪਰ ਮੈਂ ਮਾਂ-ਬਾਪ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਨਾ ਚਾਹੂੰਗਾ ਕਿ ਤੁਹਾਡੇ ਬੱਚੇ ਅਗਰ ਗੱਟੂ ਮੰਗਦੇ ਆ ਵੀ ਅਸੀਂ ਚਾਈਨਾ ਡੋਰ ਲੈਣੀ ਹੈ, ਚਲੋ ਬੱਚੇ ਕਈ ਵਾਰੀ ਹੱਥੋਂ ਵੀ ਨਿਕਲਦੇ ਆ ਵੀ ਨਹੀਂ ਮੰਨਦੇ ਮਾਂ-ਬਾਪ ਦੀ ਗੱਲ, ਮਾਰਕੀਟ ਦੇ ਵਿੱਚ ਗੱਟੂ ਦੇ ਵਿੱਚ ਹੀ ਇੱਕ ਸਿੰਪਲ ਧਾਗੇ ਵਾਲੀ ਡੋਰ ਆਈ ਹੋਈ ਹੈ, ਉਹ ਆਪਣੇ ਬੱਚਿਆਂ ਨੂੰ ਦਿਓ, ਉਹਨਾਂ ਨੂੰ ਸਮਝਾਓ ਵੀ ਬੱਚਿਓ, ਵੀ ਬੇਟੇ, ਜਾਂ ਮਤਲਬ ਕਿਸੇ ਵੀ ਕਿਵੇਂ ਵੀ ਵੀ ਇਹ ਜਿਹੜੀ ਡੋਰ ਹੈ ਜਾਨਲੇਵਾ ਡੋਰ ਹੈ। ਉਹ ਕਿਤੇ ਵੀ ਲੱਗਦਾ ਵੀ ਆਪਾਂ ਨੂੰ ਕੋਈ ਚਾਈਨਾ ਡੋਰ ਦੇ ਰਿਹਾ ਜਾਂ ਕਿਤੇ ਮਿਲ ਰਹੀ ਹੈ, ਆਪਾਂ ਤੁਸੀਂ ਸਾਡੇ ਤੱਕ ਪਹੁੰਚ ਕਰੋ, ਅਸੀਂ ਪੰਜਾਬ ਪੁਲਿਸ ਦੀ ਸਹਾਇਤਾ ਨਾਲ ਉਹਨਾਂ ਨੂੰ ਜਿਹੜਾ ਕਿ ਉਹਨਾਂ ਨੂੰ ਪੁਲਿਸ ਦੇ ਹਵਾਲੇ ਕਰਕੇ ਜਿਹੜੀ ਬਣਦੀ ਸਜ਼ਾ ਉਹ ਦਵਾਵਾਂਗੇ।
ਅ, ਚਾਈਨਾ ਡੋਰ ਦੇ ਖਿਲਾਫ ਜਿਹੜਾ ਹੈਗਾ, ਯੂਜ਼ ਦੇ ਖਿਲਾਫ ਬਠਿੰਡਾ ਪੁਲਿਸ ਵੱਲੋਂ ਮਾਨਯੋਗ ਐਸ ਐਸ ਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਸਪੈਸ਼ਲ ਚੈਕਿੰਗ ਟੀਮਾਂ ਲਗਾਈਆਂ ਗਈਆਂ। ਉਹਨਾਂ ਚੈਕਿੰਗ ਟੀਮਾਂ ਦੇ ਅਨੁਸਾਰ ਜਿਹੜੀ ਜਿੱਥੇ ਜਿੱਥੇ ਏਰੀਆਜ਼ ਹੈਗੇ ਆ, ਮਾਰਕੀਟ ਪਲੇਸਸ ਹੈਗੇ ਆ, ਜਿੱਥੇ ਪਤੰਗ ਜਾਂ ਦੂਸਰੀ ਚੀਜ਼ਾਂ ਦੀ ਵਿਕਰੀ ਹੁੰਦੀ ਹੈ, ਉਹਨਾਂ ਪਲੇਸਸ ਦੀ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਸਾਡੇ ਵੱਲੋਂ ਬਠਿੰਡਾ ਪੁਲਿਸ ਵੱਲੋਂ ਇੱਕ ਅ, ਪਤੰਗਬਾਜ਼ੀ ਦਾ ਕੰਪੀਟੀਸ਼ਨ ਵੀ ਕਰਵਾਇਆ ਗਿਆ ਸੀਗਾ, ਜਿਸ ਦੇ ਵਿੱਚ ਸਾਡੇ ਵੱਲੋਂ ਸਪੈਸ਼ਲ ਜਿਹੜਾ ਮੈਸੇਜ ਦਿੱਤਾ ਗਿਆ ਸੀਗਾ ਕਿ ਅ, ਜਿਹੜਾ ਚਾਈਨਾ ਡੋਰ ਦੀ ਜਿਹੜੀ ਵਰਤੋਂ ਹੈਗੀ ਹੈ, ਉਸ ਨੂੰ ਅ, ਨਹੀਂ ਕੀਤਾ ਜਾਣਾ ਚਾਹੀਦਾ। ਤੇ ਜੇਕਰ ਕੋਈ ਬੰਦਾ ਇਹ ਇਹ ਇੱਕ ਤਰ੍ਹਾਂ ਦੀ ਅਵੇਅਰਨੈਸ ਕੈਂਪੇਨ ਸੀਗੀ, ਜਿਹਦੇ ਵਿੱਚ ਅਸੀਂ ਸਕੂਲ ਦੇ, ਕਾਲਜਸ ਦੇ ਬੱਚੇ ਜਿਹੜੇ ਸੀਗੇ, ਉਹਨਾਂ ਨੂੰ ਬੁਲਾਇਆ ਸੀਗਾ ਉੱਥੇ, ਤੇ ਇੱਕ ਅਵੇਅਰਨੈਸ ਕੈਂਪੇਨ ਦੇ ਤਹਿਤ ਸਾਰੇ ਬੱਚਿਆਂ ਨੂੰ ਮੈਸੇਜ ਦਿੱਤਾ ਸੀਗਾ ਵੀ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ।
ਫਿਰ ਵੀ ਜੇਕਰ ਕੋਈ ਬੰਦਾ ਜਿਹੜਾ ਹੈਗਾ ਉਹ ਅ, ਚਾਈਨਾ ਡੋਰ ਦੀ ਵਿਕਰੀ ਕਰਦਾ ਹੈ ਜਾਂ ਇਹਦੇ ਸੰਬੰਧ ਦੇ ਵਿੱਚ ਜਿਹੜੀ ਹੈਗੀ ਇਸ ਸਪਲਾਈ ਚੇਨ ਦੇ ਵਿੱਚ ਇਨਵੋਲਵ ਹੈ, ਤਾਂ ਉਹਦੇ ਖਿਲਾਫ ਜਿਹੜੀ ਹੈਗੀ ਹੈ ਸਾਡੇ ਵੱਲੋਂ ਸਖਤ ਐਕਸ਼ਨ ਲਿਆ ਜਾਊਗਾ। ਅਤੇ ਸਾਡੇ ਵੱਲੋਂ ਬਸੰਤ ਪੰਚਮੀ ਦੇ ਅ, ਇਸ ਮੌਕੇ 'ਤੇ ਸਾਰੇ ਬਠਿੰਡਾ ਨਿਵਾਸੀਆਂ ਨੂੰ ਅਪੀਲ ਵੀ ਕੀਤੀ ਜਾਂਦੀ ਹੈ ਕਿ ਤਿਉਹਾਰ ਨੂੰ ਮਰਿਆਦਾ ਦੇ ਅਨੁਸਾਰ ਉਹਦੇ ਵਿੱਚ ਰਹਿ ਕੇ ਮਨਾਇਆ ਜਾਵੇ, ਇਹਨੂੰ ਤਿਉਹਾਰ ਦੀ ਤਰ੍ਹਾਂ ਹੀ ਮਨਾਇਆ ਜਾਵੇ। ਕੋਈ ਵੀ ਇੱਦਾਂ ਦਾ ਅ, ਚਾਈਨਾ ਡੋਰ ਦੀ ਜਾਂ ਉੱਦਾਂ ਦੀ ਵਰਤੋਂ ਨਾ ਕੀਤੀ ਜਾਵੇ, ਕਿਉਂਕਿ ਜਿਸ ਨਾਲ ਅ, ਕਿਸੇ ਦੀ ਜਾਨ ਜਾਂ ਮਾਲ ਦੀ ਜਿਹੜੀ ਹੈਗੀ ਹੈ ਉਹਨੂੰ ਨੁਕਸਾਨ ਪਹੁੰਚੇ।